ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੀਆਂ ਨਿਕਲੀਆਂ ਚੀਕਾਂ। ਅਰਵਿੰਦ Kejriwal ਅਤੇ ਪੰਜਾਬ ਦੇ ਮੁੱਖ ਮੰਤਰੀ Bhagwant mann, Delhi ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਅਤੇ ਰਾਘਵ ਚੱਢਾ ਹੋਣਾਂ ਨੇ ਪੱਕੇ ਡੇਰੇ ਲਾ ਲਏ ਨੇ ਲੁਧਿਆਣਾ ਪੱਛਮੀ ਦੇ ਵਿੱਚ, ਕਿਉਂਕਿ ਸੰਜੀਵ ਅਰੋੜਾ ਨੂੰ ਹਰ ਹਾਲਤ ਵਿੱਚ ਸੀਟ ਜਿਤਾਉਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann ਦੀਆਂ ਚੀਕਾਂ ਤੇ ਆਲਰੇਡੀ ਨਿਕਲ ਚੁੱਕੀਆਂ ਨੇ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਵਿਧਾਇਕਾਂ ਅਤੇ ਮੰਤਰੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਮੁੱਛ ਦਾ ਸਵਾਲ ਬਣ ਗਈ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਵਾਸਤੇ ਇਹ ਜਿਮਨੀ ਚੋਣ। ਗੋਡੇ ਟੇਕਤੇ ਨੇ, ਕਿਉਂਕਿ ਇਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ, ਕਿਉਂਕਿ ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਅੱਗੇ ਆ ਸਿੱਧੇ ਤੌਰ ਤੇ ਆ ਰਹੇ ਸੀ, ਲੇਕਿਨ ਹੁਣ ਡਾਇਰੈਕਟਲੀ ਆਉਣਗੇ, ਕਿਉਂਕਿ ਜੇਕਰ ਸੰਜੀਵ ਅਰੋੜਾ ਜਿਮਨੀ ਚੋਣ ਜਿੱਤਦੇ ਨੇ ਤਾਂ ਰਾਜ ਸਭਾ ਦੇ ਮੈਂਬਰ ਹੋਣਗੇ ਪੰਜਾਬ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal। ਇਹ ਵੀ ਦੱਸਿਆ ਜਾ ਰਿਹਾ ਹੈ ਗੱਡੀਆਂ ਵੀ ਪੰਜਾਬ ਦੀਆਂ ਹੋਣਗੀਆਂ, ਕੋਠੀਆਂ ਵੀ ਪੰਜਾਬ ਦੀਆਂ ਹੋਣਗੀਆਂ ਤੇ ਪੈਸੇ ਵੀ ਪੰਜਾਬ ਦੇ ਹੋਣਗੇ ਅਤੇ ਪੱਕੇ ਡੇਰੇ ਲਾਏ ਜਾਣਗੇ ਅਰਵਿੰਦ Kejriwal ਵੱਲੋਂ ਚੰਡੀਗੜ੍ਹ ਵਿਖੇ, ਜਿੱਥੇ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਹਰ ਰੋਜ਼ ਕੋਈ ਨਾ ਕੋਈ ਨਵਾਂ ਫਰਮਾਨ ਜਾਰੀ ਕਰਿਆ ਕਰਨਗੇ, ਕਿਉਂਕਿ ਦਿੱਲੀ ਦੇ ਲੋਕਾਂ ਨੇ ਤਾਂ ਚੋਣਾਂ ਦੇ ਵਿੱਚ ਜਿਹੜਾ ਨਕਾਰ ਦਿੱਤਾ, ਨਕਾਰੇ ਹੋਏ ਲੋਕ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਆਲੇ ਦੁਆਲੇ ਨੇ। ਦੂਸਰੇ ਪਾਸੇ ਮਨੀਸ਼ ਸਿਸੋਦੀਆ, ਜਤਿੰਦਰ ਜੈਨ, ਰਾਘਵ ਚੱਢਾ ਅਤੇ ਖੁਦ ਕਰਤਾ ਧਰਤਾ ਅਰਵਿੰਦ Kejriwal ਵੀ ਚਾਹੁੰਦੇ ਨੇ ਕਿ ਮੈਂ ਪੰਜਾਬ ਦੇ ਵਿੱਚ ਆਵਾਂ, ਪੰਜਾਬ ਦੇ ਲਈ ਕੰਮ ਕਰਾਂ ਜਾਂ ਨਾ ਕਰਾਂ, ਕਿਉਂਕਿ ਸੱਤਾ ਦਾ ਇੰਜੋਏ ਨਹੀਂ ਭੁੱਲ ਰਹੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal। ਇਸ ਨੂੰ ਲੈ ਕੇ ਹੁਣ ਜਿਹੜੀ ਹੈ ਪੂਰਾ ਨੱਕ ਦੇ ਵਿੱਚ ਦਮ ਕਰ ਰੱਖਿਆ ਹੈ, ਖਾਸ ਕਰਕੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਅਤੇ ਤੀਸਰੇ ਪਾਸੇ ਜੀਵਨ ਗੁਪਤਾ, ਜੋ ਕਿ ਜਾਣ ਅਤੇ ਪਛਾਣ ਦੇ ਮੁਹਤਾਜ ਨਹੀਂ, ਕਿਉਂਕਿ ਵੋਟ ਬੈਂਕ ਉਹਨਾਂ ਦੇ ਨਾਲ ਵੀ ਬੜਾ ਵੱਡਾ ਜੁੜਿਆ ਹੋਇਆ ਹੈ ਭਾਰਤੀ ਜਨਤਾ ਪਾਰਟੀ ਦਾ, ਕਿਉਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੀਜੇ ਨੰਬਰ, ਦੂਜੇ ਨੰਬਰ ਤੇ ਸੌਰੀ, ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਆਇਆ ਸੀ। ਸਾਰੀ ਬੱਝਵੀਂ ਵੋਟ ਉਹ ਪਵੇਗੀ। ਉਸ ਤੋਂ ਇਲਾਵਾ ਜੀਵਨ ਗੁਪਤਾ ਬੜੇ ਚੰਗੇ ਸੁਭਾਅ ਦੇ ਜਿਹੜੇ ਇਨਸਾਨ ਨੇ, ਚੰਗਾ ਉਹਨਾਂ ਦਾ ਕਿਰਦਾਰ ਹੈ ਤੇ ਜੀਵਨ ਗੁਪਤਾ ਨੂੰ ਲੋਕ ਇਮੋਸ਼ਨਲ ਹੋ ਕੇ ਵੋਟ ਪਾ ਦੇਣਗੇ।
ਇਸ ਕਰਕੇ ਹਿੰਦੂ ਭਾਈਚਾਰੇ ਦੀ ਵੋਟ ਜਿਹੜੀ ਹੈ, ਉਹ ਤਿੰਨ ਜਗ੍ਹਾ ਤੇ ਵੰਡੀ ਜਾਵੇਗੀ। ਸੰਜੀਵ ਅਰੋੜਾ ਵੀ ਹਿੰਦੂ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ, ਭਾਰਤ ਭੂਸ਼ਣ ਆਸ਼ੂ ਵੀ ਅਤੇ ਜੀਵਨ ਗੁਪਤਾ ਵੀ। ਸਿੱਖ ਭਾਈਚਾਰੇ ਦੀ ਵੋਟ ਕਿੰਨੀ ਕੁ ਪਰ ਉਪਕਾਰ ਸਿੰਘ ਘੁੰਮਣ ਨੂੰ ਪੈਂਦੀ ਹੈ, ਇਹ ਤਾਂ 23 ਜੂਨ ਨੂੰ ਪਤਾ ਲੱਗੇਗਾ, ਜਦੋਂ ਜਿਮਨੀ ਚੋਣ ਦਾ ਨਤੀਜਾ ਆਵੇਗਾ। ਲੇਕਿਨ ਹੁਣ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੇ ਪੂਰੀ ਤਰ੍ਹਾਂ ਜਿਹੜੀਆਂ ਨੇ ਚੀਕਾਂ ਨਿਕਲੀਆਂ ਹੋਈਆਂ ਨੇ ਜਿਮਨੀ ਚੋਣ ਨੂੰ ਲੈ ਕੇ। ਧੰਨਵਾਦ।